ਇਨਕਲਾਬ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਜਿਹੜਾ ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣ ਦੀਆਂ ਕੋਝੀਆਂ ਹਰਕਤਾਂ ਜਿਹੜੀਆਂ ਨੇ, ਇਹ ਬੀਜੇਪੀ ਦੁਆਰਾ ਕੀਤੀਆਂ ਜਾ ਰਹੀਆਂ ਨੇ। ਪਰ ਉਹ ਦਿਨ ਦੂਰ ਨਹੀਂ ਜਿੱਦਣ ਅਰਵਿੰਦ ਕੇਜਰੀਵਾਲ ਸਾਹਿਬ ਬਾ ਇੱਜ਼ਤ ਬਰੀ ਹੋ ਕੇ ਜਿਹੜਾ ਆ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਔਰ ਸਾਡੇ ਸਾਰਿਆਂ ਦੀ ਅਗਵਾਈ ਕਰਨਗੇ। ਔਰ ਇਹ ਦਿਨ 2000 ਇਲੈਕਸ਼ਨਾਂ ਹੁੰਦੀਆਂ ਨੇ, 24 ਦੀਆਂ ਹੋਈਆਂ ਨੇ, 29 ਦੀਆਂ ਹੋਣੀਆਂ ਨੇ। ਮੈਂ ਤੁਹਾਨੂੰ ਇੱਕ ਗੱਲ ਦਾਅਵੇ ਦਾ, ਮੁੱਖ ਮੰਤਰੀ ਰਹਿੰਦਿਆਂ ਦਿੱਲੀ ਦੇ ਸਕੂਲਾਂ ਦਾ
ਕਰੋੜ ਦਾ ਜੀਐਸਟੀ ਪੰਜਾਬ ਨੂੰ ਦਿੱਤਾ ਜਾ ਰਿਹਾ ਹੈ, ਪਰੰਤੂ ਬਜਟ ਮਿਲਿਆ ਸਾਨੂੰ ਜ਼ੀਰੋ, ਨਾ ਦਿੱਲੀ ਨੂੰ ਤੇ ਨਾ ਪੰਜਾਬ ਨੂੰ, ਨਾ ਹੀ ਉਹਨਾਂ ਸਟੇਟਾਂ ਨੂੰ ਜਿਹੜੇ ਬੀਜੇਪੀ ਦੇ ਐਂਟੀ ਖੜੀਆਂ ਨੇ। ਇੱਥੋਂ ਦੀ ਨਫ਼ਰਤ ਝਲਕਦੀ ਹੈ, ਗੁੱਸਾ ਝਲਕਦਾ ਹੈ। ਇਹ ਗੁੱਸਾ ਜਿਹੜਾ ਹੈਗਾ ਇਹ
ਆਮ ਲੋਕਾਂ ਦੇ, ਆਮ ਘਰਾਂ ਦੇ ਬੱਚੇ ਵੀ ਜਿਹੜੇ ਸੀਗੇ, ਉਹ ਵੀ ਮਿਆਰੀ ਸਿੱਖਿਆ ਉਹਨਾਂ ਨੇ ਹਾਸਲ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਅਰਵਿੰਦ ਕੇਜਰੀਵਾਲ ਸਮਝਦੇ ਸੀਗੇ ਕਿ ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਆ, ਜਿਹੜਾ ਪੀਂਦਾ ਆ ਉਹ ਦਹਾੜਦਾ। ਇਸ ਕਰਕੇ ਉਹ ਹਰ ਬੱਚੇ ਨੂੰ ਸਿੱਖਿਅਤ ਕਰਨਾ ਚਾਹੁੰਦੇ ਸੀਗੇ, ਹਰ ਬੱਚੇ, ਹਰ
ਸੋ ਇਸ ਕਰਕੇ ਜੇ ਤੁਸੀਂ ਅੱਜ ਅਰਵਿੰਦ ਕੇਜਰੀਵਾਲ ਜੀ ਸਾਡੇ ਦੇਸ਼ ਭਗਤਾਂ ਨੂੰ, ਭਾਵੇਂ ਕਿਸੇ ਮਰਜ਼ੀ ਪਾਰਟੀ ਦੇ ਹੋਣ, ਜੇਕਰ ਤੁਸੀਂ ਅੱਜ ਉਹਨਾਂ ਨੂੰ ਅੰਦਰ ਕਰਦੇ ਹੋ ਤਾਂ
ਤੇ ਇੱਕ ਦੇਸ਼ ਦਾ ਇਹੋ ਜਿਹਾ ਲੀਡਰ ਜਿਹੜਾ ਕਿ ਬਹੁਤ ਉੱਚ ਅਹੁਦੇ ਤੇ ਸੀਗਾ, ਉਹ ਸਾਡੇ ਸਾਰਿਆਂ ਕਰਕੇ, ਭਾਰਤ ਦੀ ਜਨਤਾ ਕਰਕੇ ਅੱਜ ਜੇਲ੍ਹ ਦੇ ਵਿੱਚ ਬੈਠਾ। ਬੜਾ ਦੁੱਖ ਹੁੰਦਾ ਹੈ। ਅਰਵਿੰਦ ਕੇਜਰੀਵਾਲ ਸਾਹਿਬ ਸੱਚਾਈ ਦੇ ਉੱਤੇ ਡਟੇ ਨੇ ਔਰ ਸੱਚਾਈ ਦੇ ਉੱਤੇ ਆਪਣਾ ਕੰਮ ਜਿਹੜਾ ਉਹ ਕਰ ਰਹੇ ਨੇ। ਜਿੰਨਾ ਚਿਰ ਇਹ ਜਿਹੜੀਆਂ
ਕਰੋੜ ਦਾ ਜੀਐਸਟੀ ਪੰਜਾਬ ਨੂੰ ਦਿੱਤਾ ਜਾ ਰਿਹਾ ਹੈ, ਪਰੰਤੂ ਬਜਟ ਮਿਲਿਆ ਸਾਨੂੰ ਜ਼ੀਰੋ, ਨਾ ਦਿੱਲੀ ਨੂੰ ਤੇ ਨਾ ਪੰਜਾਬ ਨੂੰ, ਨਾ ਹੀ ਉਹਨਾਂ ਸਟੇਟਾਂ ਨੂੰ ਜਿਹੜੇ ਬੀਜੇਪੀ ਦੇ ਐਂਟੀ ਖੜੀਆਂ ਨੇ। ਇੱਥੋਂ ਦੀ ਨਫ਼ਰਤ ਝਲਕਦੀ ਹੈ, ਗੁੱਸਾ ਝਲਕਦਾ ਹੈ। ਇਹ ਗੁੱਸਾ ਜਿਹੜਾ ਹੈਗਾ ਇਹ
ਸਰ, ਅੱਜ ਧਰਨੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੂੰ ਸੈਂਟਰ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਜ਼ਬਰਦਸਤੀ ਸਲਾਖਾਂ ਦੇ ਪਿੱਛੇ ਬੰਦ ਕੀਤਾ ਹੋਇਆ। ਪਹਿਲਾਂ ਉਹਨਾਂ ਤੇ ਈਡੀ ਦਾ ਕੇਸ ਬਣਾਇਆ ਗਿਆ, ਜਿਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਹਸਤਕਸ਼ੇਪ ਕਰਦੇ ਹੋਏ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਹੋ ਗਈ ਉਹਨਾਂ ਦੀ, ਤੇ ਉਹਨਾਂ ਨੇ ਬਾਹਰ ਆਉਣਾ ਸੀ ਤੇ ਨਾਲ ਦੀ ਨਾਲ ਹੀ ਉਹਨਾਂ ਤੇ ਜਿਹੜਾ ਹੈਗਾ ਸੀਬੀਆਈ ਦਾ ਕੇਸ ਪਵਾ ਕੇ ਦੁਬਾਰਾ ਫੇਰ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਵਜ੍ਹਾ ਤੇ, ਬਿਨਾਂ ਤੋਂ ਉਹਨਾਂ ਨੂੰ ਫੇਰ ਦੁਬਾਰਾ ਅੰਦਰ ਕੀਤਾ ਗਿਆ। ਜੋ ਉਹਨਾਂ ਦੀ ਸੁਣਵਾਈ ਲੱਗੀ ਹੋਈ ਸੀ, ਉਹਨਾਂ ਦਾ ਫੈਸਲਾ ਜੋ ਰਿਜ਼ਰਵ ਰੱਖਿਆ ਗਿਆ। ਅੱਜ ਅਸੀਂ ਇੱਥੇ ਅੰਬ ਸਾਹਿਬ ਤੇ, ਅੱਜ ਇੱਥੇ ਹੀ ਨਹੀਂ, ਪੂਰੇ ਆਲ ਇੰਡੀਆ ਦੇ ਵਿੱਚ ਇਹ ਪ੍ਰੋਟੈਸਟ ਚੱਲ ਰਿਹਾ ਕਿ ਉਹ ਜਿਹੜੀ ਹੈ ਹੁਣ ਮੌਜੂਦਾ ਸਰਕਾਰ ਹੈ, ਆਪਣੇ ਮੋਦੀ ਸਾਹਿਬ ਦੀ ਸਰਕਾਰ ਹੈ, ਉਹ ਬਿਲਕੁਲ ਜਿਹੜੀਆਂ ਉਹਨਾਂ ਤੋਂ ਆਪੋਜੀਸ਼ਨ ਪੋਜੀਸ਼ਨ 'ਚ ਪਾਰਟੀਆਂ ਨੇ, ਸਾਰਿਆਂ ਨੂੰ ਜ਼ਬਰਦਸਤੀ ਧੱਕੇ ਦੇ ਨਾਲ ਅੱਗੇ ਆਉਣ ਤੋਂ ਰੋਕਿਆ ਜਾ ਰਿਹਾ। ਹੁਣ ਇਹਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨਾਂ, ਹੋਰ ਇਲੈਕਸ਼ਨਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਤਾਂ ਕਿ ਉਹ ਆਪਣਾ ਪ੍ਰਚਾਰ ਨਾ ਕਰ ਸਕਣ। ਹੁਣ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਸਰਕਾਰ ਬਣਾਈ ਹੋਈ ਹੈ, ਜੋ ਕਿ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਚੱਲ ਰਹੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਵੀ ਬਹੁਤ ਹੀ ਭਗਵੰਤ ਸਿੰਘ ਜੀ ਮਾਨ ਜੀ ਬਹੁਤ ਵੱਡਾ ਵਧੀਆ ਉਪਰਾਲਾ ਕਰਕੇ ਇੰਨੇ ਵਧੀਆ ਸੁਚੱਜੇ ਢੰਗ ਨਾਲ ਚਲਾ ਰਹੇ ਹੈ ਤੇ ਐਸੇ ਤਰ੍ਹਾਂ ਹੀ ਦਿੱਲੀ ਦੇ ਵਿੱਚ ਬਹੁਤ ਵਧੀਆ ਸਰਕਾਰ ਚੱਲ ਰਹੀ ਹੈ। ਹੁਣ ਅੱਗੇ ਉਹਨਾਂ ਨੂੰ ਇਹ ਹੈ ਕਿ ਹੋਰ ਸਟੇਟਾਂ ਦੇ ਵਿੱਚ ਇਹ ਆਪਣੀ ਸਰਕਾਰ ਨਾ ਬਣਾ ਸਕਣ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਇੱਕ ਆਪਣੇ ਨੈਸ਼ਨਲ ਪਾਰਟੀ ਬਣ ਚੁੱਕੀ ਹੈ ਤੇ ਇਹਨੂੰ ਰੋਕਣ ਵਾਸਤੇ ਇਹ ਸਾਰਾ ਕੁਝ ਜਿਹੜਾ ਹੈਗਾ ਮੋਦੀ ਸਰਕਾਰ ਕਰ ਰਹੀ ਹੈ।